ਆਹ ਦੇਖੋ ਜੀ, ਇਹ ਸਮਾਨ ਪੂਰਾ ਚੱਕਵਾਲ।
ਸਰਦਾਰ ਜੀ, ਕੀ ਨਾਮ ਆ ਆਪਣਾ?
ਬਲਦੇਵ ਸਿੰਘ।
ਇਹ ਕਿੰਨਾ ਕੁ ਨੁਕਸਾਨ ਹੋ ਗਿਆ?
ਬੈਂਡ ਚੱਕਵਾਲ ਤੇ ਪੈਪ ਮਤਲਬ ਕਿ ਪਾ ਕੇ ਤੇ ਮਤਲਬ ਕਿ 15,000 ਦਾ ਨੁਕਸਾਨ ਇਹਨਾਂ ਜੀ।
ਤੇ ਬਾਕੀ ਇੰਜਣਾਂ ਦਾ ਵੀ ਅਲੱਗ-ਅਲੱਗ ਨੁਕਸਾਨ ਹੈ?
ਬਾਕੀ ਇੰਜਨ ਦਾ ਵੀ ਉਹ ਪੈਪ ਖੋਲ੍ਹੀ ਹੈ, ਲੇਕਿਨ ਉਹ ਇੱਥੇ ਉਹ ਵੇਖਿਆ, ਉਹ ਲੀਕ ਕਰਦਾ, ਉਹ ਵੇਖਣੇ ਮਤਲਬ ਹੋਰ ਕੀ ਕੀ ਆ।
ਤੇ ਨੁਕਸਾਨ ਜਿਹੜੇ ਆ ਤਿੰਨ ਚਾਰ ਪਰਿਵਾਰਾਂ ਦੇ ਹੋ ਗਏ ਆ ਕਿ ਜਾਂ ਇਕੱਲੇ?
ਨਹੀਂ, ਇੱਕ ਮੇਰਾ ਤੇ ਦੋ ਇਹਦੇ ਤੇ ਇੱਕ, ਚਾਰ ਦੇ, ਚਾਰ ਪਰਿਵਾਰ ਦੇ ਹੋ ਗਏ।
ਚਾਰ ਪਰਿਵਾਰਾਂ ਦਾ ਨੁਕਸਾਨ ਹੋ ਗਿਆ। ਹੁਣ ਇਹ ਡਬਲ ਖਰਚਾ ਪੈ ਗਿਆ।
ਹਾਂ, ਡਬਲ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਵੀ ਜਿਹੜੇ ਨਸ਼ਾ ਕਰਦੇ ਆ ਤੇ ਨੱਥ ਪਾਈ ਜਾਏ। ਇਹ ਨੁਕਸਾਨ ਉੱਦਾਂ ਪਹਿਲੇ ਤਾਂ ਕਦੀ ਹੋਇਆ ਨਹੀਂ ਨਾ ਕਦੀ, ਇਹ ਹੁਣ ਹੀ ਲੱਗਿਆ ਹੁਣ ਜੀ। ਪਹਿਲੇ ਯਾਰ, ਪਹਿਲੇ ਜਦੋਂ ਯਾਰ ਲੋਕੀ ਦਾਰੂ ਦੂਰੂ ਪੀਂਦੇ, ਉਦੋਂ ਨਹੀਂ ਇਹ ਨੁਕਸਾਨ ਹੁੰਦੇ। ਕਦੀ ਵੇਖਿਆ ਕਦੀ ਇਹ ਚੋਰੀ ਹੋਈ ਕਦੀ? ਇਹ ਜਿਉਂਦੇ ਆ ਨਸ਼ੇ ਵਧੇ ਨੇ, ਆ ਦੂਜੇ ਆ ਚਿੱਟੇ ਚੁੱਟੇ ਵਾਲੇ ਉਦੋਂ ਦੇ ਲੱਗੇ ਹੋਣੇ। ਪਹਿਲੇ ਕਦੀ ਸਾਡਾ ਸਮਾਨ ਏਦਾਂ ਹੀ ਪਿਆ ਰਹਿੰਦਾ, ਕੋਈ ਕੁਛ ਨਹੀਂ, ਕਦੀ ਕੋਈ ਨੁਕਸਾਨ ਹੋਇਆ ਨਹੀਂ।
ਕੀ ਨਾਮ ਹੈ ਜੀ ਆਪਣਾ?
ਨਾਂ ਜੈਮਲ ਚੰਦ ਜੀ।
ਪਿੰਡ ਕਿਹੜਾ ਆਪਣਾ?
ਮੁਸ਼ਰਾਲਾ।
ਤੇ ਕੀ ਘਟਨਾ ਕਿਵੇਂ ਵਾਪਰੀ ਹੈ, ਕਿੰਨੇ ਕੁ ਸਮੇਂ ਦੀ ਘਟਨਾ ਔਰ ਤੁਹਾਨੂੰ ਕਦੋਂ ਪਤਾ ਲੱਗਾ?
ਸਰ, ਸਾਨੂੰ ਤੇ ਸਵੇਰੇ ਅਸੀਂ ਆਏ ਤਾਂ ਫਿਰ ਪਤਾ ਲੱਗਾ। ਤੇ ਸਾਡੇ ਹਿਸਾਬ ਨਾਲ ਤੇ ਕੱਲ੍ਹ ਵੀ ਫੇਰਾ ਮਾਰਿਆ ਸੀ ਤੇ ਰਾਤ ਦੀ ਘਟਨਾ ਹੈ।
ਰਾਤ ਦੀ ਹੋਈ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਸਰ 30,000 ਰੁਪਏ ਦਾ।
ਦੋ ਇੰਜਨਾਂ ਦਾ।
ਦੋ ਇੰਜਨ ਤੁਹਾਡੇ?
ਹਾਂਜੀ ਸਰ।
ਕੀ ਨਾਮ ਹੈ ਜੀ ਆਪਣਾ?
ਸੂਬੇਦਾਰ ਸੁਖਦੇਵ ਰਾਜ।
ਸੁਖਦੇਵ ਰਾਜ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਕਿਸਾਨਾਂ ਦਾ?
ਜੀ, ਚਾਰਾਂ ਦੇ ਬੰਦਿਆਂ ਦਾ ਲਾ ਪਾ ਕੇ 1.5 ਲੱਖ ਦਾ ਨੁਕਸਾਨ ਹੋ ਗਿਆ।
ਤੇ ਚੋਰ ਜਿਹੜੇ ਆ, ਇਹ ਕਿਹੜੀ ਚੀਜ਼ ਦਾ ਜ਼ਿਆਦਾ ਫਾਇਦਾ ਉਠਾ ਰਹੇ ਆ, ਕਿ ਖੇਤ ਸੁੱਕੇ ਆ ਜਾਂ ਹੋਰ?
ਦੇਖੋ ਜੀ, ਚੋਰ ਸ਼ਾਂਤ ਵਾਤਾਵਰਨ ਦੇਖਦੇ ਆ ਕਿ ਕਿਸਾਨ ਆਪਣੇ ਆਪਣੇ ਥੱਕੇ ਟੁੱਟੇ ਘਰ ਜਾਂਦੇ ਆ ਕਿ ਇਹ ਘਰ ਪੁੱਜ ਗਿਆ ਤੇ ਮਗਰੋਂ ਉਹਨਾਂ ਦਾ ਫਾਇਦਾ ਉਠਾਉਂਦੇ ਆ। ਦੂਸਰਾ, ਰਾਤ ਨੂੰ ਤੁਹਾਨੂੰ ਪਤਾ ਹੀ ਹੈ ਕਿ ਨਸ਼ਾ ਸ਼ਰੇਆਮ ਹੋ ਗਿਆ, ਚਿੱਟਾ ਖਾਸ ਕਰਕੇ, ਇਹ ਸੁੰਨਸਾਨ ਜਗ੍ਹਾ ਪੈਂਦਾ, ਏਰੀਆ ਪੈਂਦਾ ਹੈ, ਤੇ ਚਿੱਟਾ, ਭੰਗ, ਜਿਹੜਾ ਹੋਰ ਛੋਟੇ ਮੋਟੇ ਜਿਹੜੇ ਨਸ਼ੇ ਇਹ ਨਸ਼ਿਆਂ ਦੇ ਕਰਕੇ ਇਹ ਚੋਰੀਆਂ ਛੋਟੀਆਂ ਮੋਟੀਆਂ ਹੋ ਰਹੀਆਂ।
ਬੱਤੀ ਨੂੰ ਕੀ ਲੜ ਗਿਆ ਜੀ, ਭੈਣ ਚੋਦ।
ਪੁਲਿਸ ਨੂੰ ਕੀ ਬੇਨਤੀ ਕਰ?
ਪੁਲਿਸ ਨੂੰ ਬੇਨਤੀ ਕਰਦਾ ਹਾਂ ਕਿ ਪਹਿਲੇ ਤੇ ਨਸ਼ਿਆਂ ਤੇ ਕੰਟਰੋਲ ਕੀਤਾ ਜਾਵੇ ਔਰ ਜਲਦ ਤੋਂ ਜਲਦ ਇਹ ਛੋਟੇ ਮੋਟੇ ਜਿਹੜੇ ਗੈਂਗਸਟਰ ਜੇ ਚੋਰੀਆਂ ਕਰਨ ਵਾਲੇ, ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਇਹਨਾਂ ਨੂੰ ਹਵਾਲਾਤ 'ਚ ਬੰਦ ਕੀਤਾ ਜਾਵੇ।
ਕਿਸਾਨਾਂ ਨੂੰ ਕੀ ਬੇਨਤੀ ਕਰਨੀ?
ਕਿਸਾਨਾਂ ਨੂੰ ਬੇਨਤੀ ਕਰਦਾ ਹਾਂ ਕਿ ਇਹ ਵੀ ਆਪਣਾ ਛੋਟਾ ਮੋਟਾ ਧਿਆਨ ਰੱਖਣ।
ਧਿਆਨ ਕਿੱਧਰ ਕਿੱਧਰ ਰੱਖੀਏ? ਦਿਨ ਠੀਕ ਹੈ। ਉਹਨੇ ਸੂਤ ਕੀਤੇ, ਮੁੜ ਕੇ ਵੜੇ ਵੀ ਨਹੀਂ ਫਿਰ।
ਹਾਂ, ਤੁਹਾਨੂੰ ਦੱਸਿਆ ਹੀ ਆ ਸੂਬੇਦਾਰ ਸਾਹਿਬ ਨੇ, ਨੁਕਸਾਨ ਕਾਫੀ ਹੋ ਗਿਆ। ਤੇ ਨੁਕਸਾਨ ਸਰ ਸਾਡੀ ਜਿਹੜੀ ਮੋਟਰ ਹੈ, ਤੇ ਸਾਡੀ ਦੋ ਤਿੰਨ ਵਾਰੀ ਮੋਟਰਾਂ ਮਾਟਰਾਂ ਖੁੱਲ੍ਹਦੀਆਂ ਰਹਿੰਦੀਆਂ। ਸਾਡਾ ਤੇ ਬੜਾ ਨੁਕਸਾਨ, ਪਹਿਲੀ ਵਾਰੀ ਬੜਾ ਨੁਕਸਾਨ।
ਤੇ ਅੱਜ ਫੇਰ ਇਹ ਘਟਨਾ ਹੋ ਗਈ?
ਹਾਂਜੀ, ਹਾਂਜੀ, ਫੇਰ ਹੋ ਗਈ। ਸਵੇਰੇ ਸਾਨੂੰ ਪਤਾ ਲੱਗਾ ਕੋਈ 8 ਵਜੇ।
ਪੁਲਿਸ ਨੂੰ ਦਰਖਾਸਤ ਦਿੱਤੀ?
ਹਾਂਜੀ, ਦੇ ਆਏ ਸਰ, ਦਰਖਾਸਤ ਦੇ ਆਏ।
ਪੁਲਿਸ ਨੇ ਕੀ ਆਸ਼ਵਾਸਨ ਦਿੱਤਾ?
ਪੁਲਿਸ ਕਹਿੰਦੀ ਦੇਖਦੇ ਆ, ਕੋਈ ਕਰਦੇ ਆ ਕਾਰਵਾਈ, ਦੇਖੋ ਹੁਣ ਕੀ ਕਰਦੇ ਆ ਸਰ।